संत फेरिस मसीह जी U S A आ रहे हैं। अगर आप परेशान हो अपने पति पत्नी के क्लेशों से, अपने बिजनेस फेलियर से, अपने नशों से, अपनी बीमारियों से, सिर्फ एक प्रार्थना आपकी सब परेशानी दूर कर देगी।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ।
King cobra ਸੱਪ ਸ਼ਰਾਬ ਦੇ ਠੇਕੇ ਦੇ ਵਿੱਚ ਵੜ ਗਿਆ। ਉਸ ਤੋਂ ਬਾਅਦ ਉੱਥੇ ਬਹੁਤ ਜ਼ਿਆਦਾ ਮਾਹੌਲ ਜਿਹੜਾ ਹੈਗਾ ਉਹ ਤਣਾਅਪੂਰਨ ਹੋ ਗਿਆ, ਕਿਉਂਕਿ ਇਹ ਬਹੁਤ ਜ਼ਹਿਰੀਲਾ ਸੱਪ ਹੈਗਾ ਸੀ। ਤੁਹਾਨੂੰ ਪਤਾ ਹੀ ਹੈਗਾ ਬਰਸਾਤਾਂ ਦਾ ਮੌਸਮ ਚੱਲਦਾ ਪਿਆ ਹੈਗਾ ਆ ਕਿ ਜਿੱਥੇ ਸੱਪ ਜਿਹੜੇ ਹੈਗੇ ਆ ਆਮ ਹੀ ਹੁਣ ਘਰਾਂ ਦੇ ਵਿੱਚ ਵੜਨ ਲੱਗ ਪੈਂਦੇ ਹੈਗੇ ਨੇ, ਕਿਉਂਕਿ ਪਿੰਡਾਂ ਥਾਵਾਂ ਤੇ ਤੇ ਅਕਸਰ ਇਸ ਤਰ੍ਹਾਂ ਦਾ ਹੁੰਦਾ ਆ, ਲੇਕਿਨ ਕਈ ਵਾਰੀ ਤਾਂ ਸ਼ਹਿਰਾਂ ਦੇ ਵਿੱਚ ਵੀ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਪਈਆਂ ਹੈਗੀਆਂ। ਇਹ ਜਿਹੜਾ ਠੇਕਾ ਹੈਗਾ ਸੀ ਇਹ ਇੱਕ ਕਸਬੇ ਦੇ ਵਿੱਚ ਹੈਗਾ ਸੀ, ਲਾਗੇ ਕਾਫੀ ਪੈਲੀ ਬੰਨਾ ਹੈਗਾ ਸੀ। ਉੱਥੋਂ ਇਹ ਜਦੋਂ ਠੇਕੇ ਦੇ ਵਿੱਚ ਵੜ ਗਿਆ ਤੇ ਠੇਕੇ ਦੇ ਜਿਹੜੇ ਕੰਮ ਕਰਨ ਵਾਲੇ ਮੁਲਾਜ਼ਮ ਹੈਗੇ ਸੀ ਉਹਨਾਂ ਨੇ ਇਸ ਨੂੰ ਦੇਖ ਲਿਆ ਕਿ ਤੁਰੰਤ ਹੀ ਤੇ ਵੀਡੀਓ ਬਣਾ ਕੇ ਜਿਹੜੇ ਉੱਥੋਂ ਦੇ ਸੱਪ ਫੜਨ ਵਾਲੇ ਨੂੰ ਬੁਲਾਇਆ ਗਿਆ। ਉਸ ਤੋਂ ਬਾਅਦ ਸੱਪ ਨੂੰ ਜਦੋਂ ਫੜਾਇਆ ਗਿਆ ਤਾਂ ਫਿਰ ਇਹਨਾਂ ਨੇ ਸੁੱਖ ਦੀ ਸਾਹ ਲਿਆ, ਕਿਉਂਕਿ ਬਹੁਤ ਹੀ ਖਤਰਨਾਕ ਸੱਪ ਹੈਗਾ ਸੀ, ਜਿਹਦੇ ਕਰਕੇ ਕੁਝ ਵੀ ਹੋ ਸਕਦਾ ਹੈਗਾ ਸੀ। ਤੁਹਾਨੂੰ ਵੀ ਆਪਣਾ ਖਿਆਲ ਰੱਖਣਾ ਚਾਹੀਦਾ ਕਿਉਂਕਿ ਸਮਾਂ ਜਿਹੜਾ ਹੈਗਾ ਆ ਉਹ ਹੁਣ ਬਰਸਾਤਾਂ ਦਾ ਚੱਲਦਾ ਪਿਆ ਹੈਗਾ। ਅਕਸਰ ਸੱਪ ਜਿਹੜੇ ਹੈਗੇ ਆ ਬਰਸਾਤਾਂ ਦੇ ਵਿੱਚ ਆਪਦੇ ਬਿੱਲਾਂ ਚੋਂ ਬਾਹਰ ਨਿਕਲ ਕੇ ਇੱਧਰ ਉੱਧਰ ਵੜਨ ਲੱਗ ਪੈਂਦੇ ਹੈਗੇ ਆ। ਸੁਚੇਤ ਰਹੋ ਤਾਂ ਕਿ ਕੋਈ ਤੁਹਾਡੇ ਨਾਲ ਵੱਡਾ ਹਾਦਸਾ ਨਾ ਹੋ ਜਾਵੇ।
ਅੰਦਰ ਸੱਪ ਆ ਗਿਆ ਸੀਗਾ। ਅਸੀਂ ਜੰਗਲਾਤ ਮਹਿਕਮੇ ਨੂੰ ਫੋਨ ਕੀਤਾ ਅੱਠ ਵੱਜ ਕੇ ਪੰਜ ਮਿੰਟ ਤੇ ਅੱਠ ਵੱਜ ਕੇ ਦਸ ਮਿੰਟ ਤੇ ਸਾਡੇ ਕੋਲ ਜੰਗਲਾਤ ਮਹਿਕਮਾ ਆ ਗਿਆ। ਤਕਰੀਬਨ ਇਹਨਾਂ ਦਾ ਇੱਕ ਘੰਟਾ ਕੁ ਲੱਗਾ ਸੱਪ ਨੂੰ ਫੜਨ ਵਾਸਤੇ ਤੇ ਇਹਨਾਂ ਨੇ ਸਾਡੀ ਮਦਦ ਕੀਤੀ। ਜਦੋਂ ਫੋਨ ਕੀਤਾ ਉਸੇ ਟਾਈਮ ਸਾਡੇ ਕੋਲ ਔਨ the spot ਸਾਡੇ ਕੋਲ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਕਰਦੇ ਹਾਂ, ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ। ਇਹਨਾਂ ਨੇ ਸਾਡੂ ਅਸੀਂ ਰਾਤ ਨੂੰ ਅੰਦਰ ਸੌਣਾ ਸੀ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero nine four three eight zero three seven. That
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਫਾਜ਼ਿਲਕਾ ਪੁਲਿਸ ਨੇ ਇੱਕ ਮਰਡਰ ਕੇਸ ਨੂੰ ਟਰੇਸ ਕੀਤਾ ਤੇ ਜਿਹੜਾ ਦੋਸ਼ੀ ਹੈ, ਉਹਨੂੰ ਵੀ ਪੰਜ ਛੇ ਘੰਟਿਆਂ 'ਚ ਹੀ ਰਾਉਂਡ ਅਪ ਕਰ ਲਿਆ ਹੈ। ਕੱਲ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸਿਟੀ ਜਲਾਲਾਬਾਦ ਇਲਾਕੇ 'ਚੋਂ, ਜਿੱਥੇ ਇੱਕ ਬਜ਼ੁਰਗ ਮਹਿਲਾ ਟੂ- ਜਿਨ੍ਹਾਂ ਦੀ ਉਮਰ ਪੰਜਾਹ ਪਚਵੰਜਾ ਸਾਲਾਂ ਦੀ ਸੀਗੀ, ਉਹਨਾਂ ਦਾ ਇੱਕ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਹੜਾ ਉਹਨਾਂ ਦੇ ਅਲੈਜਡ ਹਸਬੰਡ ਵੱਲੋਂ ਹੀ ਕੀਤਾ ਗਿਆ ਸੀ। ਉਹਨੇ ਬਹੁਤ ਹੀ ਇੱਕ ਅਨਫੋਰਚੂਨੇਟਲੀ ਇੱਕ ਬਹੁਤ ਕਰੂਅਲ ਤਰੀਕੇ ਨਾਲ ਕੈਂਚੀਆਂ ਮਾਰ ਕੇ, ਮਲਟੀਪਲ ਕੈਂਚੀ ਦੇ ਸਟੈਬ ਵੂੰਡ ਸੀ ਔਰ ਉਸ ਤੇ ਉਹ- ਉਹਨਾਂ ਨੇ ਲੇਡੀ ਦਾ ਮਰਡਰ ਕੀਤਾ ਸੀ। ਸੋ ਇਸ ਕੇਸ 'ਚ ਫਾਜ਼ਿਲਕਾ ਪੁਲਿਸ ਨੂੰ ਜਦੋਂ ਜੋ ਇੰਟੀਮੇਸ਼ਨ ਆਈ, ਸਾਨੂੰ ਹਸਪਤਾਲ 'ਚੋਂ ਇੰਟੀਮੇਸ਼ਨ ਆਈ ਕਿ ਐਸੇ ਐਸੇ ਇੱਕ ਲੇਡੀ ਜਿਹੜੀ ਹੈਗੀ ਉਹ ਐਡਮਿਟਡ ਨੇ। ਸੋ ਅਸੀਂ ਇਮੀਡੀਏਟਲੀ ਟੀਮਾਂ ਬਣਾ ਕੇ ਅ, ਆਪਣੀ ਜਿਹੜੀ ਡਿਸਪੈਚ ਕੀਤੀ ਔਰ ਜੋ ਐਕਿਊਜ਼ਡ ਸੀ ਉਹਨੂੰ ਆਇਡੈਂਟੀਫਾਈ ਵੀ ਕੀਤਾ ਤੇ ਇੱਕ ਪ੍ਰੋਪਰ ਚੇਜ਼ ਕਰਦੇ ਹੋਏ ਅ, ਫਾਜ਼ਿਲਕਾ ਜ਼ਿਲ੍ਹੇ ਸੇ ਕਾਫੀ ਦੂਰ ਜਾ ਕੇ ਉਹਨੂੰ ਰਾਉਂਡ ਅਪ ਕੀਤਾ। ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਸ ਵੇਲੇ ਵੀ ਉਹ- ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹਨਾਂ ਤੇ ਬਲੱਡ ਸਪੌਟਸ ਵੀ, ਬਲੱਡ ਸਟੇਨਸ ਵੀ ਸੀਗੇ। ਸੋ ਅ, ਉਹੀ ਜਿਹੜੇ ਡਿਟੇਲਸ ਹੈ, ਉਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ। ਇਹਦੇ ਵਿੱਚ F I R number ਇੱਕ ਸੌ ਚਾਰ ਡੇਟਡ ਸੱਤ ਸੱਤ ਚੌਵੀ ਰਜਿਸਟਰ ਹੋਈ ਅੰਡਰ ਸੈਕਸ਼ਨ ਇੱਕ ਸੌ ਇੱਕ ਸਬਸੈਕਸ਼ਨ ਇੱਕ B N S ਔਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ।
ਜਲੰਧਰ ਦੇ ਕੁੱਲੜ ਪੀਜ਼ਾ ਵਾਲੇ ਫੇਰ ਇੱਕ ਵਾਰੀ ਸੁਰਖੀਆਂ ਦੇ ਵਿੱਚ ਆ ਚੁੱਕੇ ਹੈਗੇ ਨੇ। ਉਹਨਾਂ ਦੀ ਅੱਧੀ ਰਾਤ ਨੂੰ ਗੱਡੀ ਨੂੰ ਕੋਈ ਭੰਨ ਤੋੜ ਕਰਕੇ ਚਲਾ ਗਿਆ ਗਿਆ। ਸਹਿਜ ਅਰੋੜਾ, ਜਿਹੜੇ ਕਿ ਕੁੱਲੜ ਪੀਜ਼ਾ ਦੇ ਹੈਗੇ ਆ ਮਾਲਕ ਹੈਗੇ, ਉਹਨਾਂ ਵੱਲੋਂ ਵੀਡੀਓ ਪਾ ਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ ਹੈ। ਨਾਲ ਦੇ ਨਾਲ ਲੋਕਾਂ ਨੂੰ ਵੀ ਗੱਲ ਆਖੀ ਗਈ ਗਈ ਆ ਕਿ ਜਿਨ੍ਹਾਂ ਨੂੰ ਮੇਰੇ ਨਾਲ ਕੋਈ ਲਾਗ ਡਾਕ ਹੈਗੀ ਸੀ, ਉਹ ਮੇਰੀ ਗੱਡੀ ਨੂੰ ਹੀ ਕਿਉਂ ਭੰਨਿਆ ਗਿਆ, ਕਿਉਂਕਿ ਗੱਡੀ ਰੋਜ਼ ਘਰ ਦੇ ਬਾਹਰ ਖੜੀ ਕੀਤੀ ਕੀ ਸੀ, ਹੋਰ ਮੁਹੱਲੇ ਦੇ ਵਿੱਚ ਗੱਡੀਆਂ ਕਾਫੀ ਹੈਗੀਆਂ ਸੀ, ਲੇਕਿਨ ਮੇਰੀ ਗੱਡੀ ਨੂੰ ਹੀ ਨਿਸ਼ਾਨਾ ਬਣਾਇਆ ਗਿਆ। ਉਹਨਾਂ ਵੱਲੋਂ ਆਖਿਆ ਗਿਆ ਕਿ ਲੋਕ ਮੇਰੇ ਤੋਂ ਸੜਦੇ ਆ, ਜਿਹਦੇ ਕਰਕੇ ਮੇਰੇ ਨਾਲ ਇਸ ਤਰ੍ਹਾਂ ਦੀ ਬਾਰ-ਬਾਰ ਹਰਕਤਾਂ ਕਰਦੇ ਹੈਗੇ ਨੇ। ਕੁੱਲੜ ਪੀਜ਼ਾ ਦੇ ਅਕਸਰ ਆਪਣੀਆਂ ਵੀਡੀਓ ਦੇ ਉੱਤੇ ਕਾਫੀ ਮਸ਼ਹੂਰ ਰਹਿੰਦੇ ਨੇ, ਸੁਰਖੀਆਂ ਦੇ ਬਟੋਰਦੇ ਰਹਿੰਦੇ ਹੈਗੇ ਨੇ ਔਰ ਕਾਫੀ ਫੇਮਸ ਵੀ ਹੈਗੇ ਨੇ। ਹੁਣ ਜਿਹੜੀ ਨਵੀਂ ਵੀਡੀਓ ਇਹਨਾਂ ਵੱਲੋਂ ਪਾਈ ਗਈ ਗਈ ਆ, ਇਹਨੂੰ ਦੇਖ ਕੇ ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਜਰੂਰ ਆਪਣੀ ਰਾਏ ਤਾਂ ਦਿਓ।
ਬੁਰਾ ਹਾਲ ਹੈ ਨਾ ਕਿ ਚੰਗੀ ਭਲੀ ਖੜੀ ਗੱਡੀ, ਦੱਸੋ ਬੰਦਾ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ। ਇੱਟ ਮਾਰ ਕੇ, ਆਹ ਦੇਖੋ ਕਿੰਨੇ ਗੰਦੇ ਤਰੀਕੇ ਇੱਟ ਮਾਰ ਕੇ ਸ਼ੀਸ਼ਾ ਤੋੜਿਆ ਗਿਆ, ਠੀਕ ਹੈ। ਉਸ ਤੋਂ ਬਾਅਦ ਇੱਧਰ ਦੇਖੋ, ਪੈਰ ਦਾ ਨਿਸ਼ਾਨ ਹੈ ਇੱਥੇ।
ਲੱਤਾਂ ਮਾਰੀਆਂ ਗਈਆਂ, ਲੱਤਾਂ।
ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ, ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਬਾਰਾ ਕਿੰਨੇ।
ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ, ਚਲੋ ਸਮਝ ਆਉਂਦਾ। ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ, ਬੰਦਾ ਉੱਦਾਂ ਬੋਲ ਦਿੰਦਾ। ਬਟ ਆਹ ਦੇਖੋ, ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading Lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.